ਸਾਢੇ 12 ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂਆ ਨਿਕਲ ਰਿਹਾ ਜੀ ਅੰਦਰੋਂ ਤੇ ਉਹ ਸੱਡਨ ਆ ਕੇ ਦੇਖਿਆ ਤੇ ਅੰਦਰ ਜਿਹੜੀਆਂ ਸ਼ਟਰ ਚ ਉਠਵਾਇਆ ਤੇ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ ਇਨ ਬਿਟਵੀਨ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ ਬਾਕੀ ਟੋਟਲ ਡੈਮੇਜ ਹੈਗਾ ਜੀ ਐਸਵੇਲ ਤੇ ਕੋਈ ਸਟਾਕ ਤੇ 70 80 ਲੱਖ ਦਾ ਤੇ ਪਿਆਦਾ ਹੀ ਆ ਸਾਰਾ ਉੱਪਰ ਬਾਕੀ ਸਾਡਾ ਕਈ ਅਨਮਿੱਥੇ ਵੀ ਹੈਗਾ ਆ ਵੀ ਜਿਹੜਾ ਸਾਡੀ ਨੋਟਿਸ ਦੇ ਵਿੱਚ ਛੋਟਾ ਛੋਟਾ ਸਮਾਨ ਹੁੰਦਾ ਜਿਵੇਂ ਸਟੇਸ਼ਨਰੀ ਆਈਟਮਾਂ ਨੇ ਕੁਝ ਹੋਰ ਆਈਟਮਾਂ ਨੇ ਟੌイズ ਦੇ ਵਿੱਚ ਬਹੁਤ ਛੋਟੀ ਛੋਟੀ ਆਈਟਮਾਂ ਆਉਂਦੀਆਂ ਨੇ ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ ਉਹਨਾਂ ਦਾ ਕੋਈ ਹੈ ਹੀ ਨਹੀਂ ਇਹ ਵੀ ਅਸੀਂ ਉਹਦੇ 'ਚ ਐਸਟੀਮੇਟ ਲਗਾ ਸਕਦੇ ਹਾਂ ਪ੍ਰੋਕਸਿਮ ਇਹ ਤੇ ਉੱਪਰ ਦਾ ਸਮਾਨ ਹੈ ਬੇਸਮੈਂਟ 'ਚ ਟੋਟਲ ਲਾਸ ਹੈਗਾ ਜੀ ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ ਜਿਵੇਂ ਕੋਈ ਟੌイズ ਦਾ ਹੈ ਕੋਈ ਸਲਾਈਡਸ ਹੁੰਦੀਆਂ ਨੇ ਆਫਿਸ ਫਰਨੀਚਰ ਹੈ ਜਾਂ ਬੈਡ ਨੇ ਆਫਿਸ ਏਬਲਸ ਨੇ ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ ਇਹ ਸਾਰਾ ਕੁਝ نیچے ਵੀ ਟੋਟਲ ਲਾਸ ਹੋ ਗਿਆ ਹੋਇਆ ਜੇ ਐਟ ਪ੍ਰੈਜੈਂਟ ਦੀ ਗੱਲ ਕਰੀਏ ਤੇ 1.5 ਕੋਰਡ ਦੇ ਲੱਗ ਛਕੇ ਨੁਕਸਾਨ ਹੈਗਾ ਜੀ ਸਾਡਾ ਜਿੰਨਾ ਨਹੀਂ ਪਤਾ ਲੱਗਦਾ ਰੀਜ਼ਨ ਅਜੇ ਤੱਕ ਤੇ ਕਲੀਅਰ ਨਹੀਂ ਹੈ ਜੀ ਸਪਾਰਕ ਹੀ ਵੈਸੇ ਤੇ ਮੀਟਰ ਸਾਡੇ ਆਫ ਹੁੰਦੇ ਨੇ ਬੇਸਮੈਂਟ ਦੇ ਵੀ ਮੀਟਰ ਆਫ ਕਰਕੇ ਜਾਈਦਾ ਆ ਪਿੱਛੇ ਸਿਰਫ ਸ਼ਟਰ ਦੇ ਅੱਗੇ ਵਾਲੀਆਂ ਦੋ ਲਾਈਟਾਂ ਆਨ ਹੁੰਦੀਆਂ ਨੇ ਸਾਡੀਆਂ ਤੇ ਅਜੇ ਪ੍ਰੋਪਰ ਅਸੀਂ ਕਹਿ ਨਹੀਂ ਸਕਦੇ ਸੀ 2:00 ਵਜੇ ਰਾਤ ਕੱਟ ਰਹੀ ਸੀ ਸਾਡੇ 12:30 ਵਜੇ ਦੀ ਫੋਨ ਆਈ ਸੀ ਗਾਰਡ ਦੀ ਤੁਸੀਂ ਕਿੰਨੇ ਵੇ ਪਹੁੰਚੇ ਅਸੀਂ 10 ਮਿੰਟ ਚ ਪਹੁੰਚ ਗਏ ਜੇਲ ਰੋਡ ਤੇ ਆਪਣੀ ਰਿਹائش ਹੈ ਜੀ ਉੱਥੋਂ ਆ ਗਏ ਸੀ ਜੇ ਟਾਈਮ ਨਾਲ ਹੀ ਇੱਥੇ ਮੇਰਾ ਨਾਮ ਅਜਮੇਰ ਪਿੰਗ ਫਾਇਰ ਵਗੈਰ ਦਫ਼ਤਰ ਅਰਦਾਸਪੁਰ ਡਰਾਈਵਰ ਸਾਨੂੰ 1 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਚੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ ਅਸੀਂ 1 ਵਜੇ 4 ਮਿੰਟ ਤੇ ਇੱਥੇ ਪਹੁੰਚ ਗਏ ਆ ਜਦੋਂ ਦੇਖਿਆ ਕਿ ਅੱਗ ਜਦਾ ਹੋਣ ਕਰਕੇ ਆਪਾਂ ਪਹਿਲਾ ਇੱਕ ਗੱਡੀ ਫਿਰ ਦੂਸਰੀ ਮਂਗਾਈ ਫਿਰ ਤੀਸਰੀ ਮਂਗਾਈ ਨਾਲ ਹੀ ਫਿਰ ਪਟਾਲੇ ਵਾਲਿਆਂ ਨੂੰ ਫੋਨ ਕਰਤਾ ਪਟਾਲੇ ਵਾਲੇ ਦੀ ਗੱਡੀ ਵੀ ਆ ਗਈ ਹੌਣ ਤੋਂ ਲਗਭਗ ਕੋਈ 16 ਤੋਂ 18 ਗੱਡੀਆਂ ਦੇ ਵਿੱਚ ਅੱਗ ਗੱਡੀਆਂ ਲੱਗ ਚੁੱਕੀ ਆ ਪਾਣੀ ਦੀ ਇਹ ਮੁਸ਼ਕਲ ਕਰੇ ਪਈ ਤਾਂ ਨੂੰ ਬਹੁਤ ਮੁਸ਼ਕਲ ਕਰਨੀ ਪਈ ਆ ਜੋ ਕਿ ਅੱਗੇ ਜਿਆਦਾ ਹੋਣ ਕਰਕੇ ਫੋਮ ਦੀ ਅੱਗ ਹੀ ਬੁਝਣ ਦਾ ਨਾ ਹੀ ਨਹੀਂ ਲੈਂਦੀ ਸੀ ਐ ਪਿਛਲੇ ਪਿੱਛੇ ਪਿਛਲੀ ਸਾਈਡ ਵੀ ਗੱਡੀ ਖੜਕੇ ਤੇ ਆਪਣੇ ਸਾਰੇ ਮੁੰਡਿਆਂ ਨੇ ਮਰ ਕੇ ਬੁਝਾਉਂਦੀ ਪੂਰੀ ਕੋਸ਼ਿਸ਼ ਕਰਕੇ ਤੋੜ ਕੇ ਬੁਝਾਈ ਹੈ ਦੇਖ ਕਿੰਨੇ ਘੰਟੇ ਬਾਅਦ ਇਹ ਅੱਗ ਲੁੱਟ ਜਾ ਗਿਆ ਅੱਗ ਤਕਰੀਬਨ 1 ਵਜੇ ਦੀ ਅੱਗ ਲੱਗੀ 5 5:30 6 ਵਜੇ ਤੱਕ ਰਹੀ ਅੱਗ ਕਿੰਨਾ ਕਿ ਨੁਕਸਾਨ ਹੋ ਰਿਹਾ ਹੈ ਨੁਕਸਾਨ ਜੀ ਉਹਨਾਂ ਦਾ ਹੁਣ ਉਹ ਹੀ ਦੱਸ ਸਕਦੇ ਆ ਕਿ ਨੁਕਸਾਨ ਤੇ ਸਾਰਾ ਹੀ ਹੋ ਗਿਆ ਉੱਪਰ ਵੀ ਬੀਸਮੈਂਟ 'ਚ ਵੀ ਉਹਨਾਂ ਦਾ ਕਾਫੀ ਸਮਾਨ ਸੀ